ਇਹ ਤਸਵੀਰਾਂ ਜਲਾਲਾਬਾਦ ਦੇ ਮੰਨੇਵਾਲ ਰੋਡ ਤੇ ਇੱਕ ਨਿੱਜੀ ਪੈਲੇਸ ਦੇ ਸਾਹਮਣੇ ਦੀਆਂ ਨੇ, ਜਿੱਥੇ ਢਾਈ ਮਰਲੇ ਜ਼ਮੀਨ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਨਜ਼ਰ ਆਈਆਂ। ਦੋਵੇਂ ਧਿਰਾਂ ਦੀਆਂ ਔਰਤਾਂ ਵੱਲੋਂ ਜ਼ਮੀਨ ਤੇ ਕਬਜ਼ਾ ਕਰਨ ਨੂੰ ਲੈ ਕੇ ਝਗੜਾ ਦੇਖਣ ਨੂੰ ਮਿਲਿਆ। ਇਸ ਵੀਡੀਓ 'ਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਔਰਤਾਂ ਇੱਕ ਦੂਜੇ ਦੇ ਨਾਲ ਗੁੱਥਮ-ਗੁੱਥੀ ਹੁੰਦੀਆਂ ਨਜ਼ਰ ਆ ਰਹੀਆਂ ਨੇ ਔਰ ਇਸ ਦੇ ਨਾਲ ਹੀ ਡਾਂਗਾ ਸੋਟਿਆਂ ਦਾ ਵੀ ਇਸਤੇਮਾਲ ਕੀਤਾ ਜਾ ਰਿਹਾ। ਇਸ ਘਟਨਾ ਤੋਂ ਬਾਅਦ ਦੋਵੇਂ ਧਿਰਾਂ ਮੀਡੀਆ ਸਾਹਮਣੇ ਆਈਆਂ ਨੇ। ਪਹਿਲੀ ਧਿਰ ਦਾ ਕਹਿਣਾ ਹੈ ਕਿ ਇਹ ਜ਼ਮੀਨ ਸਾਡੀ ਹੈ ਤੇ ਸਾਡੇ ਕੋਲ ਇਸ ਦੀ ਰਜਿਸਟਰੀ ਵੀ ਹੈ।
ਤੇ ਸਾਡਾ ਪਲਾਟ ਹੈ, ਸਾਢੇ ਪੰਜ ਮਰਲਿਆਂ ਦਾ ਪਲਾਟ ਹੈ ਜੀ।
ਹੂੰ ਹੂੰ
ਸਾਢੇ ਪੰਜ ਮਰਲਿਆਂ ਦੀ ਰਜਿਸਟਰੀ ਹੈ, ਇੰਤਕਾਲ ਹੈ, ਸਾਰਾ ਕੁਝ ਹੈ, ਸਾਰੇ ਡਾਕੂਮੈਂਟ ਸਾਡੇ ਪੂਰੇ ਨੇ। ਪਿੱਛੇ ਕੋਈ ਘਰ ਹੈਗੇ ਨੇ ਜੀ, ਉਹ ਸਾਡੇ ਨਾਲ ਬਹੁਤ ਧੱਕਾ ਕਰੀ ਜਾਂਦੇ ਨੇ। ਅਸੀਂ ਆਦਾ ਪਲਾਟ ਬਣਾ ਰਹੇ ਸੀ ਤੇ ਫਿਰ ਆ ਕੇ ਲੜਾਈ ਝਗੜਾ ਕਰਦੇ ਨੇ ਜੀ। ਤੇ ਸਾ ਦੂਸਰੀ ਵਾਰ ਹੋ ਗਈ ਹੈ।
ਦੂਜੀ ਵਾਰ ਹੋ ਗਈ।
ਪਹਿਲਾਂ ਵੀ ਰਾਤ ਇਹਨਾਂ ਨੇ ਬਾਰਾਂ ਵਜੇ ਦੇ ਕਰੀਬ ਆ ਕੇ ਕੁੱਟਮਾਰ ਕੀਤੀ ਹੈ ਸਾਡੇ ਤੇ। ਅਸੀਂ ਪੁਲਿਸ ਵੀ ਪ੍ਰਸ਼ਾਸਨ ਨੂੰ ਵੀ ਅ, ਦਿੱਤੀਆਂ ਹੋਈਆਂ ਨੇ ਐਪਲੀਕੇਸ਼ਨਾਂ ਤੇ ਸਾਡੀ ਕੋਈ ਸੁਣਾਈ ਨਹੀਂ ਹੋ ਰਹੀ।
ਹੂੰ ਹੂੰ
ਅਸੀਂ
ਮਾਤਾ ਤੇ ਮੈਂ ਸੀ ਇਕੱਲੇ ਘਰੇ, ਇਹਨਾਂ ਦੇ ਬੁੜੀਆਂ ਬੰਦੇ ਆ ਕੇ ਸਾਨੂੰ ਇਹਨਾਂ ਨੇ ਕੁੱਟਿਆ ਮਾਰਿਆ ਤੇ ਸਾਡੀ ਇੱਕ ਦੀਵਾਰ ਵੀ ਢਾਹ ਦਿੱਤੀ ਹੈ।
ਹੂੰ ਹੂੰ ਹੂੰ
ਐਸਐਸਪੀ ਨੂੰ ਇਸੇ ਦਰਖਾਸਤ ਦਿੱਤੀ ਹੈ, ਐਸਐਚ ਨੂੰ ਵੀ ਦਿੱਤੀ ਹੈ। ਸਚਿਨ ਐਸਐਚ ਨੂੰ ਸਾਰਾ ਮਸਲੇ ਦਾ ਪਤਾ ਹੈ ਜੀ।
ਹੂੰ
ਉਹਨਾਂ ਨੇ ਖੁਦ ਬਿਠਾ ਕੇ ਰਾਜੀਨਾਮਾ ਲਿਖਾਇਆ ਹੈ।
ਹੂੰ
ਥਾਣੇ 'ਚ ਵੀ ਰਾਜੀਨਾਮਾ ਹੋਇਆ ਹੈ, ਪੁਲਿਸ ਨੇ ਸਾਨੂੰ ਰਾਜੀਨਾਮਾ ਲਿਖ ਕੇ ਦਿੱਤਾ ਹੈ। ਤੇ ਨਿਤਿਨ ਮਿੱਢਾ ਹੈ ਜੀ, ਉੱਥੇ ਸਾਨੂੰ ਬੁਲਾਇਆ ਗਿਆ ਸੀ ਤੇ ਉਹਨਾਂ ਨੇ ਵੀ ਉੱਥੇ ਰਾਜੀਨਾਮਾ ਲਿਖਵਾਇਆ ਸੀ ਸਾਡੇ ਤੋਂ, ਰਾਜੀਨਾਮਾ ਲਿਖੀ ਚੁੱਕਿਆ ਜੀ। ਤੇ ਉਸ ਤੋਂ ਬਾਅਦ ਇਹ ਫਿਰ ਇਹਨਾਂ ਨੇ ਕੁੱਟਮਾਰ ਕੀਤੀ ਹੈ ਜੀ।
ਹੂੰ
ਸਾਡੀ ਕੋਈ ਸੁਣਾਈ ਨਹੀਂ ਹੋ ਰਹੀ ਜੀ।
ਰਾਜੀਨਾਮੇ 'ਚ ਜੋ ਲਿਖਿਆ ਸੀ
ਹੂੰ
ਰਾਜੀਨਾਮੇ 'ਚ ਇਹ ਲਿਖਿਆ ਜੀ ਵੀ ਅਸੀਂ ਨਿਸ਼ਾਨਦੇਹੀ ਕਰਾਉਣਾ ਚਾਹੁੰਦੇ ਹਾਂ, ਜੇ ਸਾਡੀ ਨਿਸ਼ਾਨਦੇਹੀ ਨਹੀਂ ਹੁੰਦੀ ਤੇ ਤੁਹਾਡੀ ਮਾਲਕੀ ਜਗ੍ਹਾ ਹੈ ਤੇ ਤੁਸੀਂ ਆਪਦਾ ਮਕਾਨ ਬਣਾ ਸਕਦੇ ਹੋ। ਉਹ ਤਰੀਕ ਤੇ ਟੱਪ ਚੁੱਕੇ ਜੀ।
ਹੂੰ
ਮਸਲਾ ਸਾਡਾ ਪਲਾਟ ਦਾ ਹੈ ਤੇ ਇਹਨਾਂ ਹਮਲਾ ਕੀਤਾ ਹੈ।
ਹੂੰ
ਹੁਣ ਫਿਰ ਪਹਿਲੇ ਵੀ ਸਾਡੀ ਕੰਧ ਢਾਹ ਗਏ ਸੀ, ਹੁਣ ਅਸੀਂ ਦੁਬਾਰਾ ਤੋਂ ਕੀਤੀ ਹੈ, ਫਿਰ ਢਾਹ ਗਏ ਨੇ ਸਾਡੀ ਕੰਧ।
ਹੂੰ
ਸਾਡੀ ਸੁਣਵਾਈ ਕਿਸੇ ਪਾਸੋਂ ਨਹੀਂ ਹੋ ਰਹੀ। ਜੋ ਅਸੀਂ ਥਾਣੇ ਫੋਨ ਕਰਦੇ ਸੀ ਤਾਂ ਸਾਡਾ ਫੋਨ ਵੀ ਨਹੀਂ ਚੱਕ ਰਹੇ ਸੀ। ਸਾਨੂੰ ਕਹਿੰਦੇ ਸਾਡੇ ਵੱਲੇ ਫੋਨ ਵਾਰ-ਵਾਰ ਨਾ ਕਰੋ। ਇੰਨਾ ਇੰਨਾ ਕੁਛ ਮੇਰੇ ਨਾਲ ਕੀਤਾ, ਇੰਨਾ ਕੁੱਟਮਾਰ ਕੀਤੀ, ਮੇਰੇ ਕੰਨਾਂ ਦੇ ਟੋਪਸ ਸੀ ਉਹ ਵੀ ਖਿੱਚ ਕੇ ਲੈ ਗਈਆਂ। ਉਲਟਾ ਕਹਿੰਦੇ ਕਿ ਕਾਕੂ ਤੇਰਾ ਇੱਕ ਹੈਗਾ, ਇਹਨੂੰ ਵੀ ਅਸੀਂ ਮਾਰ ਦੇਣਾ ਹੈ, ਤੇਰਾ ਬੰਦਾ ਤਾਂ ਰਿਹਾ ਨਹੀਂ, ਹੁਣ ਇਹਨੂੰ ਵੀ ਮਾਰ ਦੇਣਾ। ਮਸਲਾ ਸਾਡਾ ਪਲਾਟ ਦਾ ਹੈ ਕਿ ਕਹਿੰਦੇ ਨੇ ਕਿ ਹਾਂ ਇਹ ਸਾਡੇ ਤੇ ਕਬਜ਼ਾ ਕਰੀ ਰੱਖਦੀ ਜਨਾਨੀ, ਕਬਜ਼ਾ ਕਰੀ ਜਾਂਦੀ ਜਗ੍ਹਾ ਤੇ, ਪਰ ਕਬਜ਼ਾ ਨਹੀਂ, ਸਾਡੇ ਕਾਗਜ਼ ਸਾਡੇ ਪੂਰੇ ਹੈਗੇ ਨੇ।
ਹੂੰ ਹੂੰ
ਅਸੀਂ ਤਾਂ ਆਦੇ ਕਾਗਜ਼ਾਂ ਤੇ ਲੜ ਸਕਨੇ ਹਾਂ ਅਸੀਂ, ਪਰ ਇਹਨਾਂ ਨਾਲ ਲੜਾਈ ਨਹੀਂ ਕਰ ਸਕਦੇ। ਸਾਡੇ ਨਾਲ ਵਾਰ-ਵਾਰ ਲੜਾਈ ਕਰਨ ਚ ਆਉਂਦੇ ਨੇ। ਇੰਨਾ ਇੰਨਾ ਮੈਨੂੰ ਸੜਕ ਤੇ ਤਰੋਇਆ, ਜਨਾਨੀਆਂ ਆ ਕੇ ਪਿੱਛੇ ਇਹਨਾਂ ਦੇ ਬੰਦੇ ਵੀ ਆ ਗਏ ਸੀ।
ਹੂੰ
ਹਾਂਜੀ, ਉਲਟਾ ਮੇਰੀ ਕੁੜੀ ਹੈਗੀ ਸੀ, ਉਹ ਰੋਕੀ ਗਈ, ਰੋਕੀ ਗਈ।
ਤੁਸੀਂ ਕੋਈ ਸ਼ਿਕਾਇਤ ਨਹੀਂ ਕੀਤੀ ਪੁਲਿਸ ਨੂੰ?
ਕੀਤੀ ਹੈ ਜੀ, ਸ਼ਿਕਾਇਤ ਕੀਤੀ ਸੀ, ਮੇਰੀ ਕੁੜੀ ਫੋਨ ਕਰੀ ਗਈ ਹੈ, ਪਰ ਕੋਈ ਸੁਣਾਈ ਨਹੀਂ ਕਰਦੇ ਪਏ ਸਾਡੀ।
ਦੂਜੀ ਧਿਰ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਇਸ ਜ਼ਮੀਨ ਦਾ ਸਟੇ ਆਰਡਰ ਹੈ।
ਇਹ ਨਾ ਅਸੀਂ ਥਾਣੇ ਗਏ ਜਦੋਂ ਪਹਿਲੇ ਅਸੀਂ ਇਹ ਕੰਧ ਬਣਾਣੀ ਸੁਣੀ, ਇਹ ਸਾਡੀ ਇਹਨੇ ਕੋਈ ਉਹਨਾਂ ਥਾਣੇ ਅਸੀਂ ਗਏ ਤਾਂ ਉਹਨਾਂ ਸਾਡੀ ਕੋਈ ਸੁਣਾਈ ਨਹੀਂ ਕੀਤੀ।
ਧੱਕੇ ਮਾਰੇ ਨੇ, ਬਾਹਰ ਕੱਢ ਦਿੱਤਾ ਨੇ। ਉੱਥੋਂ ਕਹਿੰਦੇ ਨੇ ਜਾਓ ਉੱਥੇ ਆਦੇ ਇੱਕ ਦੂਜੇ ਦੇ ਗਲ ਪੈ ਜਾਓ ਤੇ ਫਿਰ ਅਸੀਂ ਆ ਜਾਵਾਂਗੇ। ਅੱਛਾ, ਫਿਰ ਅਸੀਂ ਕੋਈ ਵਿਆਹ ਅਸੀਂ ਕਿਹਾ ਵੀ ਨਹੀਂ ਜਾਣੇ, ਨਹੀਂ ਜਾਣੇ। ਫਿਰ ਸਾਡੇ ਦਿਲ ਵਿੱਚ ਮਾੜੀ ਜਿਹੀ ਗਰਮੀ ਆਈ, ਅਸੀਂ ਗਏ ਚਲੇ। ਅਸੀਂ ਕਿਹਾ ਸਾਡੀ ਆਦੀ ਜਾਇਦਾਦ ਤੇ ਜੱਦੀ ਮਾਲਕੀ। ਮੈਂ ਕਿਹਾ ਅਸੀਂ ਚੱਲ ਰੋਕਨੇ। ਫਿਰ ਅਸੀਂ ਗਏ ਰੋਕਣ, ਇਹ ਤਾਂ ਰੁਕੇ ਹੀ ਨਾ। ਇਹਨੇ ਤਾਂ ਸਾਡੇ ਗਲ ਪਵਾ ਤੇ ਗੁੰਡੇ ਸਾਨੂੰ ਉੱਥੇ ਸਿਰ ਚਿੱਟਾ, ਮੇਰੇ ਇੱਟ ਇੱਕ ਸਿਰ 'ਚ ਵੱਜੀ, ਇੱਕ ਹੱਥ ਤੇ ਵੱਜੀ। ਇਹਨੇ ਤਾਂ ਸਾਡੇ ਬੱਖੇ ਪਵਾ ਤੇ ਬੜੇ ਬੰਦੇ। ਅਸੀਂ ਇਹ ਕਿਹਾ ਵੀ ਤੁਸੀਂ ਨਾ ਸਾਡੇ ਕੰਮ ਕਰੋ, ਨਾ ਕਰੋ। ਅਸੀਂ ਤੁਹਾਨੂੰ ਕਿਹਾ ਵੀ ਪੁਲਿਸ ਵਾਲਿਆਂ ਨੇ ਵੀ ਅਸੀਂ ਇਹ- ਅਸੀਂ ਨੰਬਰ ਤੇ ਫੋਨ ਤਾਂ ਲਾਇਆ ਹੈ ਇੱਕ ਸੌ ਬਾਰਾਂ ਨੰਬਰ ਤੇ, ਵੀ ਸਾਡੀ ਉੱਥੇ ਲੜਾਈ ਨਾ ਹੋਵੇ, ਤੇ ਉਹਨਾਂ ਸਾਡੀ ਫੇਰ ਵੀ ਨਹੀਂ ਸੁਣਾਈ ਕੀਤੀ। ਸਾਡੇ ਥਾਣੇ ਵਿੱਚ ਉੱਥੇ ਸਾਰਾ ਕੁਝ ਲਿਖਿਆ ਪਿਆ ਹੈ। ਜੇ ਅਸੀਂ ਝੂਠ ਵੀ ਮਾਰੀਏ ਤਾਂ ਵੀ ਕਹਿਣ ਵੀ ਕਰ ਝੂਠ ਮਾਰਦੇ ਨੇ, ਅਸੀਂ ਸੱਚ ਬੋਲਨੇ ਆ। ਤੇ ਸਾਡੀ ਖੇਤ ਜਾਈਏ, ਸਾਨੂੰ ਅਜੇ ਵੀ ਖਤਰਾ ਹੈ ਇਹਨਾਂ ਦਾ ਵੀ ਸਾਡੇ ਮੇਰੇ ਭਰਾ ਦੇ ਗਲ ਪੈ ਜਾਵਣ। ਮੇਰੇ ਭਰਾ ਜਾਂਦੇ ਨੇ, ਚਾਹੇ ਇਹ ਗੁੰਡੇ ਮੰਗਵਾ ਕੇ ਰੱਖਦੀ ਹੈ। ਮੇਰੇ ਤਾਏ ਦਾ ਗੁਆਂਢ ਨਾਲ ਘਰ ਹੈ, ਉਹਨਾਂ ਦੇ ਵੀ ਨਜਾਇਜ਼ ਇਹਨੇ ਨਾਂ ਦਿੱਤੇ, ਸਟੇ ਵਿੱਚ ਪਰਚਾ ਨਜਾਇਜ਼ ਕਰਾ ਦਈਏ। ਇਹ ਤਾਂ ਸਾਨੂੰ ਸਟੇ ਕੱਢੀ ਆਂਦਾ ਹੈ, ਨਹੀਂ ਤਾਂ ਇਹ ਤਾਂ ਉਹਨੂੰ ਸਾਡੇ ਤੇ ਕਦੇ ਤਾਂ ਜਨਾਨੀ ਪਰਚਾ ਕਰਾ ਦਿੰਦੀ। ਇਹ ਸਾਨੂੰ ਸਟੇ ਕੱਢ ਰਿਹਾ ਹੈ। ਸਾਡੇ ਕੋਲ ਸਟੇ ਹੈਗਾ ਹੈ, ਸਾਡੇ ਕੋਲ ਸਾਰੀਆਂ ਜਿੰਨੀਆਂ ਨੇ ਸਬੂਤ ਪਏ ਨੇ। ਇਹ ਉਲੰਘਣਾ ਕਾਨੂੰਨ ਦੀ ਕਿਉਂ ਇਹਨੇ ਕੀਤੀ?
ਦੀ ਜਾਇਦਾਦ ਮਾਲਕ ਹੈ ਜੀ। ਤੇ ਸਾਡੇ ਕੋਲ ਸਟੇਜ ਹੈਗਾ ਜੀ, ਤੇ ਅਸੀਂ ਐਸਓਚਓ ਨੂੰ ਦਰਖਾਸਤ ਦਿੱਤੀ ਜੀ, ਬੇਨਤੀ ਕੀਤੀ ਵੀ ਇਹਨਾਂ ਸਾਡੀ ਜਿਹੜਾ ਕਾਨੂੰਨੀ ਕਾਰਵਾਈ ਸਾਨੂੰ ਇਨਸਾਫ ਮਿਲੇ ਤੇ ਇਹ ਸਾਡੇ ਧੱਕਾ ਨਾ ਕਰੇ। ਇਹਨੇ ਇੱਕ ਦੋ ਵਾਰੀ ਅਸੀਂ ਰੋਕਿਆ ਵੀ ਜਾ ਕੇ, ਪਰ ਇਹ ਸਾਡੇ ਗੁੰਡੇ ਲੈ ਕੇ ਸਾਡੇ ਪਿੱਛੇ ਪੈ ਗਏ। ਸਾਡੇ ਹੁਣ ਉਸ ਲੇਡੀ ਬਾਹਰ ਖੇਤ ਚੱਲੇ ਸੀ, ਉਹਨਾਂ ਵੇਖਿਆ ਵੀ ਕੰਧ ਲੱਗੇ ਕਲੇ ਜਾ ਕੇ ਰੋਕਣ ਲੱਗੇ ਜੀ, ਤੇ ਅੱਗੋਂ ਗੁੰਡਿਆਂ ਨੇ ਗਾਲੀ ਗਲੋਚ ਵੀ ਕੀਤਾ, ਸਾਡੇ ਕੁੜੀ ਦੇ ਸੱਟਾਂ ਵੀ ਲਾਈਆਂ ਤੇ ਅਸੀਂ ਵੀਡੀਓ ਵੀ ਬਣਾਈ ਹੈ। ਤੇ ਕਰਨੈਲ ਸਿੰਘ ਨੇ ਜੀ ਇਹਨਾਂ ਦਿੱਤੀ ਹੈ ਦੋ ਨੰਬਰ 'ਤੇ ਰਜਿਸਟਰੀ ਕਰਕੇ ਜੀ, ਤੇ ਸਾਨੂੰ ਪ੍ਰੂਫ ਦੇਵੇ ਜਰਨੈਲ ਸਿੰਘ ਆ ਕੇ ਵੀ ਇਹ ਕਿਵੇਂ ਰਜਿਸਟਰੀ ਕਰਕੇ ਦਿੱਤੀ ਇਹਨੇ। ਪੈਸੇ ਉਹਨੇ ਲੈ ਨਹੀਂ, ਸਾਨੂੰ ਦਿੱਤੇ ਕਿ ਸਾਡੇ ਕਿਸੇ ਪਰਿਵਾਰ ਨੂੰ ਦਿੱਤੇ ਨੇ, ਅਸੀਂ ਦੇਣ ਨੇ ਗੱਲ ਜੀ। ਅਸੀਂ ਸਾਡੇ ਜੀ ਪਰਿਵਾਰ ਲੇਡੀ ਗਏ ਸੀ, ਅਸੀਂ ਤਾਂ ਗਏ ਸੀ ਡਿਪਟੀ ਦਫ਼ਤਰ ਜੀ ਵੀ ਜਾ ਕੇ ਵੇਖੋ ਵੀ ਉਹ ਕੰਧ ਕਰ ਰਹੇ ਨੇ, ਤੇ ਸਾਡੇ ਲੇਡੀ ਗਏ ਨੇ। ਮੈਂ ਕਿਹਾ ਵੀ ਰਹਿਣ ਤੋਂ ਨਹੀਂ ਜਾਣਾ ਪਾਣਾ। ਇਹ ਗਏ ਚਲੋ ਵੀ ਚਲੋ ਅਸੀਂ ਰੋਕਣੇ ਆ ਪਿਆਰ ਨਾਲ। ਉਹ ਪਿਆਰ ਨਾਲ ਰੋਕਣ ਗਏ ਨੇ ਤੇ ਉਹਨਾਂ ਗਾਲੀ ਗਲੋਚ ਕੱਢ ਕੇ ਸਾਡੀ ਕੁੜੀ ਦੇ ਨਾਲ ਜੁੰਡੇ ਫੜ ਕੇ ਥੱਲੇ ਡੇਗ ਲਿਆ ਤੇ ਉੱਤੋਂ ਦੀਪਕ ਸਿੰਘ ਨੇ ਇੱਟ ਮਾਰੀ ਸਾਡੇ ਸਿਰ ਦੇ। ਉਹ ਹਸਪੀਟਲ ਅਸੀਂ ਦਾਖਲ ਕੀਤੀ ਸਿਵਲ ਜਲਾਲਾਬਾਦ ਜੀ, ਤੇ ਉੱਥੇ ਰੈਫਰ ਹੋ ਗਿਆ ਫਰੀਦਕੋਟ, ਫਰੀਦਕੋਟ ਰੈਫਰ ਕਰਤਾ ਬਠਿੰਡੇ ਜੀ। ਕੀ ਚ ਹਾਂ ਸਿਰ ਦੀ ਸੱਟ ਲੱਗੀ ਜੀ।
ਵੀਰ ਜੀ, ਇਹ ਪਲਾਟ ਦੀ ਕੰਪਲੇਂਟ ਮਿਲੀ ਇੱਕ ਸੌ ਬਾਰਾਂ। ਇਹ ਵੈਸੇ ਬਣੀ ਇੱਕ ਸੌ ਬਾਰਾਂ ਕੁੜੀਆਂ ਵਾਸਤੇ, ਲੇਡੀ ਵਾਸਤੇ ਬਣੀ ਹੋਈ ਹੈ। ਤੇ ਵੈਸੇ ਇਹਨਾਂ ਨੇ ਦਿੱਤੀ ਕੰਪਲੇਂਟ ਇੱਕ ਸੌ ਬਾਰਾਂ ਤੇ ਵੀ ਇਹਨਾਂ ਦਾ ਪਲਾਟ ਜਿਹੜਾ ਵੀ ਇਹਨਾਂ ਦਾ ਨਾਂ ਹੈ ਜੀ। ਠੀਕ ਹੈ ਜੀ। ਤੇ ਇਹ ਕਹਿੰਦੇ ਵੀ ਫਿਰ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ। ਅਸੀਂ ਕੰਪਲੇਂਟ ਵੀ ਲਾਈ ਹੈ ਸਿਟੀ ਥਾਣੇ, ਤਿੰਨ ਮਹੀਨੇ ਹੋ ਗਏ ਨੇ ਤੇ ਕੇਸ ਚੱਲਦੇ ਨੂੰ, ਠੀਕ ਹੈ ਜੀ। ਤੇ ਹੱਲੇ ਵੀ ਹੁਣੇ ਮਨਦੀਪ ਨਾਲ ਸਬ ਇੰਸਪੈਕਟਰ ਸਾਹਿਬ ਨਾਲ ਗੱਲ ਹੋਈ ਹੈ, ਉਹ ਵੀ ਕਹਿੰਦੇ ਵੀ ਇਹਨਾਂ ਦਾ ਹੱਲ ਕੱਢਦੇ ਆ, ਬੰਦੀ ਕਾਰਵਾਈ ਜੋ ਵੀ ਹੈ ਕਰਦੇ ਆ ਜੀ। ਕੰਧ ਕਹਿੰਦੇ ਵੀ ਉਹਨਾਂ ਦੇ ਬਾਵਜੂਦ ਅਸੀਂ ਵੀ ਸਾਡੇ ਨਾਂ ਹੈਗਾ ਤੇ ਬਾਵਜੂਦ ਵੀ ਉਹ ਵੀ ਦਿੱਕਤ ਆ ਰਹੀ ਹੈ ਵੀ ਵਿੱਚ ਪਰੇਸ਼ਾਨੀ ਕਰ ਰਹੇ ਨੇ ਵੀ ਕੰਧ ਕਰਨ ਤੋਂ ਰੋਕ ਰਹੇ ਨੇ ਸਾਨੂੰ ਵੀ ਨਾ ਹੈਗੀ ਸਾਡੇ ਮੁੰਡੇ ਦੇ ਨਾਂ ਹੈਗੀ ਏ ਤੇ ਫਿਰ ਵੀ ਪਰੇਸ਼ਾਨੀ ਆ ਕਰਦੇ ਪਏ ਨੇ ਵੀ ਉਹ ਆ ਕੇ ਤੰਗ ਪਰੇਸ਼ਾਨ ਕਰਦੇ ਨੇ ਵੀ ਸਾਨੂੰ ਇਹ ਕੰਪਲੇਂਟ ਮਿਲੀ।
ਹੂੰ। ਅੱਛਾ। ਜੀ। ਜੀ। ਹੁਣ ਫਿਰ।
ਹਾਂਜੀ ਹਾਂਜੀ ਹਾਂਜੀ, ਗੱਲ ਹੋ ਗਈ ਮਨਦੀਪ ਨਾਲ, ਕਹਿੰਦੇ ਵੀ ਦੋਵਾਂ ਪਾਰਟੀਆਂ ਨੂੰ ਬੁਲਾ ਲੈਣਾ, ਇਸ ਇਹਨਾਂ ਨੂੰ ਵੀ ਤੇ ਦੂਸਰੀ ਪਾਰਟੀ ਨੂੰ ਬੁਲਾ ਕੇ ਇਹਨਾਂ ਦਾ ਕਰਾ ਦੇ ਨਾਲ।
ਇਸ ਮੌਕੇ ਦੋਵੇਂ ਧਿਰਾਂ ਵੱਲੋਂ ਇੱਕ ਦੂਜੇ ਉੱਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਹਨ। ਬਾਕੀ ਇਸ ਮਾਮਲੇ ਦੀ ਪੂਰੀ ਸੱਚਾਈ ਕੀ ਹੈ, ਇਹ ਜ਼ਮੀਨ ਦੇ ਦਸਤਾਵੇਜ਼ ਅਤੇ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਦੇਖਣਾ ਹੋਵੇਗਾ। The unmute ਲਈ ਜਲਾਲਾਬਾਦ ਤੋਂ ਸੁਨੀਲ ਨਾਗਪਾਲ ਦੀ ਰਿਪੋਰਟ।